ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਜਿਵੇਂ ਮੈਂ ਤੁਹਾਨੂੰ ਦੱਸਿਆ ਸੀ, ਡਾਕਟਰ ਹਰੀਸ਼ ਬਾਤਸ, ਜਿਹੜੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਸਪੋਰਟਸ ਸਾਇੰਸ ਡਿਪਾਰਟਮੈਂਟ ਦੇ ਵਿੱਚ ਪ੍ਰੋਫੈਸਰ ਨੇ, ਉਹਨਾਂ ਨੂੰ ਮੈਂ ਰਿਕੁਐਸਟ ਕੀਤੀ ਸੀ ਕਿ ਤੁਸੀਂ ਸਾਡੇ ਜਿਹੜੇ ਦਰਸ਼ਕ ਨੇ, ਸਰੋਤੇ ਨੇ, ਉਹਨਾਂ ਲਈ ਕੁਝ ਟਿਪਸ ਦਿਓ, ਹੈਲਥ ਟਿਪਸ ਦਿਓ। ਪਹਿਲਾਂ ਆਪਾਂ ਦੋ ਤਿੰਨ ਪ੍ਰੋਗਰਾਮ ਕਰ ਚੁੱਕੇ ਹਾਂ, ਲੇਕਿਨ ਅੱਜ ਦੇ ਪ੍ਰੋਗਰਾਮ 'ਚ ਇੱਕ ਬਹੁਤ ਅਹਿਮ ਗੱਲਾਂ ਇਸ ਕਰਕੇ ਹੋਣੀਆਂ ਨੇ ਕਿ ਮੈਂ ਇੱਕ ਟੈਸਟ ਕਰਵਾਇਆ, ਉਹ ਮੈਨੂੰ ਫੋਨ ਤੁਹਾਨੂੰ ਵੀ ਆਉਂਦੇ ਹੋਣਗੇ ਕਿ ਜੀ ਇਸ ਕੱਲ੍ਹ ਨੂੰ ਸਾਡੇ ਅਸੀਂ ਸਪੈਸ਼ਲ ਪੈਕੇਜ ਦੇ ਰਹੇ ਹਾਂ ਜੀ 1300 'ਚ 90 ਟੈਸਟ। ਮੈਂ ਚਲੋ ਕਰਾ ਕੇ ਦੇਖ ਲੈਂਦੇ ਹਾਂ। ਮੈਂ ਕਰਾਏ, ਉਹ ਕੋਈ ਲਿਪਿਡ ਪ੍ਰੋਫਾਈਲ, ਕੁਛ ਕਿਡਨੀ ਟੈਸਟ, ਲਿਵਰ ਟੈਸਟ। ਉਹਨਾਂ 'ਚੋਂ ਮੈਂ ਕੁਛ ਤਾਂ ਸਮਝੇ, ਗੂਗਲ 'ਚ ਜਾ ਕੇ ਦੇਖ ਲਏ, ਕੁਛ ਮੈਨੂੰ ਪਤਾ ਨਹੀਂ ਲੱਗਿਆ ਵੀ ਇਹ ਕੀ ਹੁੰਦੇ ਨੇ। ਜਿਵੇਂ ਉੱਥੇ ਲਿਖਿਆ ਮੈਗਨੀਸ਼ੀਅਮ ਉਹਨੇ ਬੋਲਡ ਕੀਤਾ ਹੋਇਆ ਘੱਟ ਹੈ, ਪੋਟਾਸ਼ੀਅਮ ਵੱਧ ਹੈ, ਇਹੋ ਜਿਹਾ ਕੁਛ। ਡਾਕਟਰ ਸਾਹਿਬ, ਮੈਂ ਇੱਥੋਂ ਹੀ ਗੱਲ ਸ਼ੁਰੂ ਕਰਨੀ ਹੈ। ਆਹ ਜਿਹੜਾ ਮੈਂ ਕਿਹਾ, ਇਹ ਕੀ ਚੀਜ਼ ਹੈ? ਪੋਟਾਸ਼ੀਅਮ, ਮੈਗਨੀਸ਼ੀਅਮ, ਪਤਾ ਨਹੀਂ ਕੀ, ਇਹ ਕਿੰਨੇ ਕੁ ਹੁੰਦੇ ਨੇ, ਹੈ ਕੀ ਇਹ?
ਹਾਂਜੀ, ਬਹੁਤ ਵਧੀਆ ਸਰ, ਬਹੁਤ ਹੀ ਇੰਟਰਸਟਿੰਗ ਇਹ ਰੀਲ ਬਣਾ ਰਹੇ ਹਾਂ ਅਸੀਂ, ਪਬਲਿਕ ਨੂੰ ਪੋਡਕਾਸਟ ਕਰ ਰਹੇ ਹਾਂ ਕਿ ਬਾਡੀ ਕੋਲੇ ਚਾਰ ਬਹੁਤ ਇੰਪੋਰਟੈਂਟ ਇਲੈਕਟ੍ਰੋਲਾਈਟ, ਜਿਹਨੂੰ ਅਸੀਂ ਮਿਨਰਲਸ ਵੀ ਕਹਿ ਦਿੰਦੇ ਹਾਂ। ਮਿਨਰਲਸ ਤੋਂ ਬਾਅਦ ਬਾਡੀ ਉਹਨੂੰ ਸਟੋਰੇਜ ਕਰਦੀ ਹੈ in the form of electrolyte. Electrolyte ਉਹ ਚੀਜ਼ ਹੈ ਜਿਹੜੀ ਕਿ ਬਾਡੀ ਦਾ ਜਿਹੜਾ ਟੈਂਪਰੇਚਰ ਮੇਨਟੇਨ ਰੱਖਦੀ ਹੈ, ਬਾਡੀ ਦੀ ਜਿਹੜੀ ਹੈ ਪੀਐਚ ਲੈਵਲ ਨੂੰ ਮੇਨਟੇਨ ਕਰਦੀ ਹੈ, ਬਾਡੀ ਦਾ ਜਿਹੜਾ ਹਾਰਟ ਬੀਟ ਹੈ ਉਹਨੂੰ ਰੈਗੂਲੇਟ ਕਰਦੀ ਹੈ। ਸੋ ਬਾਡੀ ਬਹੁਤ ਇੰਟੈਲੀਜੈਂਟ ਹੈ, ਅਸੀਂ ਉਸ ਨੂੰ ਸਮਝ ਨਹੀਂ ਸਕਦੇ ਕਈ ਵਾਰ। ਜਿਹੜੇ ਸਾਡੇ ਚਾਰ ਇਲੈਕਟ੍ਰੋਲਾਈਟ ਨੇ, ਪੋਟਾਸੀਅਮ ਹੈ, ਸੋਡੀਅਮ ਹੈ, ਮੈਗਨੀਸ਼ੀਅਮ ਹੈ ਤੇ ਕੈਲਸ਼ੀਅਮ ਨੇ।
ਕਿਹੜੇ ਕਿਹੜੇ ਨੇ?
ਇਹ ਚਾਰ ਇਹ ਜਿਹੜੇ ਮਿਨਰਲਸ ਨੇ, ਇਹ ਬਹੁਤ ਹੀ ਇੰਪੋਰਟੈਂਟ ਨੇ। ਇਸ ਦੇ ਬੇਸ ਤੇ ਹੀ ਬਾਡੀ
ਇੱਕ ਮਿੰਟ ਕਲੀਅਰ ਕਰ, ਇੱਕ ਮਿੰਟ, ਮੈਂ ਆਪਦੀ ਵੀ ਗੱਲ ਕਲੀਅਰ ਕਰਨੀ ਚਾਹੁੰਦਾ। ਇਹ ਤਾਂ ਹੋ ਗਏ ਮਿਨਰਲ ਜਿਹਨੂੰ ਤੁਸੀਂ ਕਹਿ ਰਹੇ ਹੋ। ਇਹ ਵਿਟਾਮਿਨ ਤੋਂ ਅਲੱਗ ਹੁੰਦੇ ਨੇ?
ਇਹ ਵਿਟਾਮਿਨਾਂ ਤੋਂ ਅਲੱਗਾ ਹੁੰਦੇ ਨੇ।
ਅੱਛਾ, ਵਿਟਾਮਿਨ ਹੋਰ ਹੁੰਦੇ ਨੇ। ਚਲੋ, ਉਹ ਤੇ ਗੱਲ ਮੈਂ ਫਿਰ ਕਰੂੰਗਾ, ਕਿਉਂਕਿ ਵਿਟਾਮਿਨ ਡੀ ਵੀ ਮੇਰਾ ਘਟਿਆ ਹੋਇਆ ਸੀ।
ਵਿਟਾਮਿਨ ਹੋਰ
ਉਹ ਮੈਂ ਫਿਰ ਗੱਲ ਕਰੂੰ। ਇਹਦੇ ਬਾਰੇ ਦੱਸੋ ਤੁਸੀਂ ਕੀ ਦੱਸ ਰਹੇ ਸੀ।
ਇਸ 'ਚ ਸਭ ਤੋਂ ਜ਼ਿਆਦਾ ਜਿਹੜਾ ਬਾਡੀ ਹਾਰਟ ਲਈ ਫਰੈਂਡਲੀ ਮਿਨਰਲ ਹੈ, ਉਹ ਹੈ ਪੋਟਾਸੀਅਮ। ਦੂਸਰਾ ਆ ਗਿਆ ਸਾਡੇ ਕੋਲੇ ਸੋਡੀਅਮ।
ਪੋਟਾਸ਼ੀਅਮ ਮਿਲਦਾ ਕਿੱਥੋਂ?
ਹਾਂਜੀ, ਹੁਣ ਪੋਟਾਸੀਅਮ ਦਾ ਸੋਰਸ ਹੈ, ਦੇਖੋ, ਜਿਹੜੀ ਅਵੇਲੇਬਿਲਟੀ ਹੈ ਸਭ ਤੋਂ ਜ਼ਿਆਦਾ ਆਲੂ 'ਚ ਹੈ।
ਅੱਛਾ, ਉਹਦੇ ਚ ਫੈਟ ਵੀ ਹੈ।
ਉਹਦੇ 'ਚ ਫੈਟ ਵੀ ਹੈ, ਬਟ ਆਲੂ ਨੂੰ ਜੇ ਤੁਸੀਂ ਬੋਇਲ ਜਾਂ ਰੋਸਟਡ ਕਰਕੇ ਜਾਂ ਉਹਦਾ ਕਿਸੇ ਹੋਰ ਫਾਰਮ 'ਚ ਖਾਧਾ ਜਾਂਦਾ ਹੈ, ਤਾਂ ਉਹ ਪੋਟਾਸੀਅਮ ਵਧਾ ਲੈਂਦੀ ਹੈ ਬਾਡੀ, ਉਸ 'ਚੋਂ ਰਿਟੇਨ ਕਰਦੀ ਹੈ। ਦੇਖੋ ਕਿੰਨਾ ਇੰਟਰਸਟਿੰਗ ਹੈ ਵੀ ਆਲੂ ਦੀ ਜਦੋਂ ਉਸ ਦੀ ਪ੍ਰੋਸੈਸਿੰਗ ਕੀਤੀ ਜਾਂਦੀ ਹੈ, ਜੇ ਉਹਨੂੰ ਕੱਟ ਕੇ ਬਣਾਇਆ ਜਾਵੇ ਤਾਂ ਉਹ ਸਟੋਰੇਜ ਕਰਦੀ ਹੈ ਬਾਡੀ। ਜੇ
ਜੇ ਤਾਂ ਕੱਟ ਕੇ ਬਣਾਉਣੇ ਆ, ਜਿਵੇਂ ਆਪਾਂ ਸਬਜ਼ੀਆਂ 'ਚ ਫਿਰ ਤਾਂ ਮੋਟਾਪਾ ਕਰਦੀ।
ਸਬਜ਼ੀਆਂ 'ਚ ਬਣਾਉਣੇ, ਫਿਰ ਉਹ ਮੋਟਾਪਾ ਕਰਦੀ।
ਜੇ ਆਪਾਂ ਉਬਾਲ ਕੇ ਖਾਂਦੇ ਭੁੰਨ ਕੇ ਖਾਂਦੇ
ਉਬਾਲ ਕੇ ਖਾਂਦੇ ਆ, ਭੁੰਨ ਕੇ ਖਾਂਦੇ ਆ, ਫਿਰ ਉਹ ਵਜਨ ਘਟਾਉਂਦੀ ਹੈ ਜੀ।
ਕਿਆ ਬਾਤ ਹੈ, ਇਹ ਤਾਂ ਕਮਾਲ ਦੀ ਗੱਲ ਹੈ।
ਹਾਂਜੀ, ਇਹ ਬਿਊਟੀ ਹੈ।
ਦੱਸਣਾ ਸੀ ਪਿਛਲੀ ਜਦੋਂ ਆਪਾਂ ਵਜਨ ਘਟਾਉਣ ਦੀ ਗੱਲ ਕਰਦੇ ਸੀ।
ਹਾਂਜੀ, ਸਭ ਤੋਂ ਬੈਸਟ ਸੋਰਸ ਹੈ ਜਿਹੜਾ ਬਿਹਾਰ ਪਾਪੂਲੇਸ਼ਨ ਲਈ, ਗੁਜਰਾਤ ਵਾਲੇ ਜਿੰਨੇ ਨੇ ਉਹ ਆਲੂ ਭੁੰਨ ਕੇ ਖਾਂਦੇ ਨੇ।
ਆਲੂ ਭੁੰਨ ਕੇ ਖਾਂਦੇ ਨੇ।
ਦੇਖੋ ਨੇਚਰ 'ਚ ਕਿੰਨੀ ਬਿਊਟੀ ਹੈ ਵੀ ਭੁੰਨ ਕੇ ਖਾਣ ਦਾ ਮਤਲਬ ਹੈ ਵੀ ਕਦੇ ਵੀ ਉਹਨਾਂ ਨੂੰ ਐਬਡੋਮੀਨਲ ਓਬੈਸਿਟੀ ਨਹੀਂ ਆਉਂਦੀ। ਦੂਸਰਾ ਹੈ ਕਿ ਉਹਨਾਂ ਨੂੰ ਹਾਰਟ ਦਾ ਜਿਹੜਾ ਪੋਟਾਸੀਅਮ ਸੋਰਸ ਹੈ, ਮੋਟੇ ਨਹੀਂ ਹੁੰਦੇ, ਜਦੋਂ ਤੱਕ ਅਸੀਂ ਉਸ ਨੂੰ ਉਬਾਲ ਕੇ ਨਹੀਂ ਖਾਂਦੇ ਜਾਂ ਉਹਨੂੰ ਭੁੰਨ ਕੇ ਨਹੀਂ ਖਾਧਾ ਜਾਂਦਾ।
ਜਿਹੜੀ ਮੋਟੇ ਨਹੀਂ ਹੁੰਦੇ। ਜਿਹੜੀ ਪੋਟਾਸੀਅਮ ਦਾ ਸਭ ਤੋਂ ਰਿਚ ਸੋਰਸ ਹੋ ਗਿਆ ਆਲੂ।
ਆਲੂ।
ਹੋਰ ਕੀ ਹੈ?
ਤੇ ਮਿੱਠਾ ਆਲੂ, ਜਿਹਨੂੰ ਅਸੀਂ ਸ਼ੱਕਰਕੰਦੀ ਕਹਿੰਦੇ ਆ।
ਸ਼ੱਕਰਕੰਦੀ।
ਤੇ ਜੇ ਬੰਦਾ ਅਫੋਰਡ ਨਹੀਂ ਕਰਦਾ ਹਰ ਹਰ ਰੋਜ਼ ਦੋ ਬਨਾਨਾ, ਤਾਂ ਇਹ ਸਬਸਟੀਟਿਊਟ ਉਹਦੀ ਡੇਲੀ ਡਾਈਟ ਚ ਆ ਜੇ ਤਾਂ ਕੇਲਾ ਸੋਰਸ ਹਾਂ, ਦੋ ਮਿਨੀਮਮ ਕੇਲੇ ਖਾਦੇ ਜਾਣ ਤਾਂ is equivalent to 1 medium size ਆਲੂ ਦੇ ਬਰਾਬਰ ਹੈ ਜੀ।
ਕੇਲਾ ਵੀ। ਕੇਲੇ ਚ ਕੇਲੇ ਚ।
ਦੇਖੋ, ਜੇ ਆਪਾਂ 150 ਗ੍ਰਾਮ, ਰਫਲੀ 100 ਗ੍ਰਾਮ ਦਾ ਇੱਕ ਆਲੂ ਖਾਂਦੇ ਆ, ਤਾਂ ਉਹਦੇ ਚ 700 ਮਿਲੀਗ੍ਰਾਮ ਪੋਟਾਸੀਅਮ ਹੁੰਦਾ ਹੈ, ਦੇਖੋ।
ਪੋਟਾਸ਼ੀਅਮ ਕਰਦਾ ਕੀ ਹੈ body 'ਚ?
ਪੋਟਾਸੀਅਮ, ਹਾਂ, ਪੋਟਾਸੀਅਮ ਕੀ ਕਰਦਾ? ਬਾਡੀ ਦਾ ਸਭ ਤੋਂ ਹਾਰਟ ਕਹਿੰਦਾ ਮੈਨੂੰ ਪੋਟਾਸੀਅਮ ਚਾਹੀਦਾ। ਤੇ ਸੋਡੀਅਮ ਹੁਣ ਦੂਸਰਾ ਆ ਗਿਆ, ਇੱਕ ਮਿੱਥ ਜੀ ਬਣ ਗਈ ਲੋਕਾਂ 'ਚ ਵੀ ਸੋਡੀਅਮ ਨੂੰ ਟੋਟਲੀ ਰਿਪਲੇਸ ਕੀਤਾ ਜਾਵੇ ਡਾਈਟ 'ਚੋਂ, ਕਿ ਇਹ ਜਿਹੜੀ ਵਾਈਟ ਚੀਜ਼ ਹੈ ਇਹ ਬਾਡੀ ਲਈ ਖਤਰਨਾਕ ਹੈ।
ਸੋਡੀਅਮ ਮਤਲਬ ਨੂਨ?
ਨਮਕ ਹੈ ਜਿਹੜਾ ਸਾਡਾ।
ਨਮਕ।
ਨਮਕ, ਸੋਡੀਅਮ ਕਲੋਰਾਈਡ, ਦੋ ਚੀਜ਼ਾਂ ਐਡ ਕਰਦੀਆਂ ਨੇ।
ਇਹਦੇ ਨਾਲ ਤਾਂ ਬੀਪੀ ਵੱਧਦਾ ਕਹਿੰਦੇ।
ਬੀਪੀ ਵੱਧਦਾ ਹੈ ਤੇ ਤੁਹਾਨੂੰ ਪ੍ਰੋਬਲਮ ਕਰਦਾ, ਬਟ ਨਹੀਂ, ਜੋ ਮਿਨੀਮਮ ਰਿਕੁਆਇਰਡ ਹੈ ਬਾਡੀ ਲਈ ਸੋਡੀਅਮ, ਕਿਉਂਕਿ ਸੋਡੀਅਮ ਇੱਕ ਉਹ ਜਿਹਾ ਲਘੂ ਤੱਤ ਕਿਹਾ ਜਾ ਸਕਦਾ ਹੈ ਜਿਹੜਾ ਕਿ ਤੁਹਾਡੇ ਸੈੱਲ 'ਚ ਪਾਣੀ ਭੇਜਦਾ ਹੈ ਜੀ। ਹੋਰ ਕੋਈ ਵੀ ਮਿਨਰਲ ਤੁਹਾਡੀ ਬਾਡੀ ਦਾ ਸੈੱਲ ਦਾ ਜਿਹੜਾ ਹਰੇਕ ਚੀਜ਼ ਸੈੱਲ ਦੇ ਇੰਟਰ ਜਾਣੀ ਆ, ਅੰਦਰ ਜਾਣੀ ਆ ਇਲੈਕਟ੍ਰੋਲਾਈਟ, ਤਾਂ ਕੱਲਾ ਸੋਡੀਅਮ ਹੀ ਤੁਹਾਡੀ ਬਾਡੀ ਦਾ ਸੈੱਲ ਦਾ ਅਪਰਚਰ ਖੋਲ੍ਹਣ ਦੀ ਕਪੈਸਿਟੀ ਰੱਖਦਾ ਹੈ। ਜੇ ਸਾਡਾ ਸੋਡੀਅਮ ਘਟਾ ਲੈਂਦੇ ਆ ਤਾਂ ਅਸੀਂ ਡੀਹਾਈਡਰੇਟ ਹੋਣੇ ਸ਼ੁਰੂ ਹੋ ਜਾਂਦੇ ਆ ਸਭ ਤੋਂ ਪਹਿਲਾਂ।
ਤਾਂ ਹੀ ਪਾਣੀ ਉਹ ਜੇ ਕਿਸੇ ਨੂੰ ਉਲਟੀਆਂ ਲੱਗੀਆਂ ਹੋਣ, ਲੂਜ਼ ਮੋਸ਼ਨ ਹੋਣ, ਤਾਂ ਨੂਨ ਵਾਲਾ ਪਾਣੀ
ਪੋਟਾਸੀਅਮ। ਨਮਕ ਵਾਲਾ ਪਾਣੀ ਪਿਲਾਇਆ ਜਾਂਦਾ ਹੈ। ਰੀਜ਼ਨ ਇਹੀ ਹੈ ਕਿ ਜਿੰਨਾ ਸੋਡੀਅਮ ਐਡ ਕੀਤਾ ਜਾਂਦਾ ਹੈ ਤਾਂ ਉਹ ਬਾਡੀ ਦੇ ਇਨਰ ਪਾਰਟ 'ਚ ਜਾਂਦਾ ਹੈ, ਇਨਰ ਮਾਈਟੋਕੌਂਡਰੀਆ 'ਚ ਜਾਂਦਾ ਹੈ। ਪੋਟਾਸੀਅਮ ਹੈ ਤੁਹਾਡੀ ਆਊਟਰ।
ਆ ਜਿਹੜਾ ਰੌਕ ਸੋਡਾ, ਪਹਾੜੀ ਨੂਨ ਕੀ ਕਹਿੰਦੇ ਨੇ?
ਹਾਂ, ਇਹ ਹੋ ਗਿਆ ਜੀ ਪੋਟਾਸੀਅਮ ਕਲੋਰਾਈਡ।
ਇਹ ਆਮ ਚਿੱਟੇ ਨੂਨ ਨਾਲ ਫਰਕ ਹੁੰਦਾ ਇਹਦਾ?
ਇਹ ਚਿੱਟੇ ਨਮਕ ਨਾਲੋਂ ਇਹਦਾ ਫਰਕ ਹੈ। ਕਿਵੇਂ ਫਰਕ ਹੈ? ਕਿਉਂਕਿ ਇਹਦੇ 'ਚ ਪੋਟਾਸ਼ੀਅਮ ਹੈ, ਉਸ 'ਚ ਸੋਡੀਅਮ ਹੈ। ਉਹਦੇ ਨਾਲ, ਸੋਡੀਅਮ ਨਾਲ ਇੱਕ ਹੋਰ ਵੈਲੈਂਸੀ ਐਡ ਹੁੰਦੀ ਹੈ, ਕਲੋਰੀਨ। ਸੋਡੀਅਮ ਤੇ ਕਲੋਰੀਨ ਦੋਨਾਂ ਦਾ ਕੰਬੀਨੇਸ਼ਨ ਨਾਲ ਸੋਡੀਅਮ ਕਲੋਰਾਈਡ ਨਮਕ ਬਣਦਾ ਹੈ, ਜਿਹਨੂੰ ਅਸੀਂ ਚਿੱਟਾ ਨਮਕ ਕਹਿੰਦੇ ਹਾਂ। ਤੇ ਪੋਟਾਸ਼ੀਅਮ ਕਲੋਰਾਈਡ ਜਿਹੜਾ ਡਲਿਆਂ ਦੀ ਫਾਰਮ 'ਚ ਮਿਲਦਾ ਹੈ, ਗ੍ਰੈਨਿਊਲ ਦੇ ਫਾਰਮ 'ਚ ਮਿਲਦਾ ਸਾਨੂੰ। ਈਵਨ ਸਾਡੀ ਮਨਾਲੀ ਵਾਲੀ ਜਿਹੜੀ ਰੇਂਜ ਹੈ, ਉਹ ਉੱਥੇ ਪ੍ਰੀਜ਼ਰਵ ਕੀਤਾ ਹੋਇਆ ਗਵਰਨਮੈਂਟ ਆਫ ਇੰਡੀਆ ਨੇ, ਕਿਉਂਕਿ ਉਹ ਰੌਕ ਸਾਲਟ ਨੇ ਜਿਹੜੀਆਂ ਰਿਚ।
ਜਿਹੜਾ ਰੋਕ ਸਾਲਟ ਉਹ ਵਧੀਆ ਜਾਂ ਚਿੱਟਾ ਨੂਨ ਵਧੀਆ?
ਦੋਨਾਂ ਦੀ ਜ਼ਰੂਰਤ ਹੈ ਬਾਡੀ ਨੂੰ। ਇਹ ਨਹੀਂ ਵੀ ਅਸੀਂ ਰੌਕ ਸਾਲਟ ਨੂੰ ਕੰਪਲੀਟਲੀ ਸੋਡੀਅਮ ਕਲੋਰਾਈਡ ਨਾਲ ਰਿਪਲੇਸ ਕੀਤਾ ਜਾਵੇ, ਕਿਉਂਕਿ ਸੋਡੀਅਮ ਕਲੋਰਾਈਡ ਦੀ ਆਪਣੀ ਬਿਊਟੀ ਹੈ, ਕਿਉਂਕਿ ਉਹਨੂੰ ਬਾਡੀ ਨੂੰ ਉਹ ਹਾਈਡਰੇਟ ਰੱਖਦਾ। ਪੋਟਾਸੀਅਮ ਕਲੋਰਾਈਡ ਦੀ ਆਪਣੀ ਬਿਊਟੀ ਹੈ, ਕਿਉਂਕਿ ਉਹ ਹਾਰਟ ਨੂੰ ਐਜ਼ ਏ ਫਰੈਂਡਲੀ।
ਕਿਵੇਂ ਕਿਵੇਂ ਫਰਕ ਪਈ ਹੈ ਵੀ ਥੋੜਾ ਜਿਹਾ ਸਬਜ਼ੀ ਚਿੱਟਾ ਪਾ ਲਓ, ਦੂਜਾ ਇਹ 'ਚ ਪਾ ਲਓ, ਕਿਵੇਂ ਐਂ ਹੀ ਹੋਊਗਾ?
ਮਤਲਬ ਨਮਕ ਜਿਹੜਾ ਤੁਸੀਂ ਲੈਣਾ ਸੋਡੀਅਮ ਕਲੋਰਾਈਡ, ਉਹ ਵੀ ਤੁਹਾਡੀ ਪਰ ਡੇ ਦੀ ਜਿਹੜੀ ਕੰਜੰਪਸ਼ਨ ਹੈ, ਉਹ 200 ਮਿਲੀਗ੍ਰਾਮ ਤੋਂ ਜ਼ਿਆਦਾ ਉਹ ਵੀ ਨਹੀਂ, ਉਹ ਸਪੂਨ ਹੈ ਜਿਹੜਾ ਤੁਹਾਡਾ ਪਰ ਡੇ ਤੁਸੀਂ ਇੱਕ ਸਪੂਨ ਦੀ ਟੋਟਲ ਕੁਆਂਟੀਟੀ ਲੈ ਸਕਦੇ ਹੋ।
ਉਹ ਕਿਵੇਂ? ਉਹ ਵੀ weight ਦੇ ਹਿਸਾਬ ਨਾਲ?
ਤੇ ਇੱਕੋ ਕੁਆਂਟੀਟੀ 'ਚ ਜੇ ਤੁਸੀਂ ਨਮਕ ਲੈ ਰਹੇ ਹੋ, ਪੋਟਾਸੀਅਮ ਕਲੋਰਾਈਡ ਉਹ ਲੈ ਸਕਦੇ ਹੋ। ਉਹ ਤੁਸੀਂ ਸੈਲਡ ਤੇ ਲਾ ਸਕਦੇ ਹੋ ਜਾਂ ਤੁਸੀਂ ਨਿੰਬੂ ਪਾਣੀ 'ਚ ਐਡ ਕਰ ਸਕਦੇ ਹੋ ਜਾਂ ਕਿਸੇ ਹੋਰ ਫਾਰਮ 'ਚ ਐਡ ਕਰ ਸਕਦੇ ਹੋ। ਸੋ ਦੋਨਾਂ ਦਾ ਜਿਹੜਾ ਕੰਬੀਨੇਸ਼ਨ ਹੈ।
ਹੁਣ ਦੋ ਗੱਲਾਂ ਕੀਤੀਆਂ। ਇੱਕ ਤਾਂ ਤੁਸੀਂ ਪੋਟਾਸ਼ੀਅਮ ਦੀ ਗੱਲ ਕੀਤੀ। ਪੋਟਾਸ਼ੀਅਮ ਆਲੂ ਤੋਂ ਮਿਲ ਸਕਦਾ ਹੈ ਜਾਂ ਕੋਈ ਹੋਰ ਜਾਂ ਸ਼ੱਕਰਕੰਦੀ ਤੋਂ।
ਸ਼ੱਕਰਕੰਦੀ ਤੋਂ ਮਿਲ ਸਕਦਾ ਹੈ ਜਾਂ ਕੇਲੇ ਤੋਂ ਮਿਲ ਸਕਦਾ ਹੈ।
ਹੋਰ ਵੀ ਕਿਤੋਂ, ਕੇਲੇ ਤੋਂ ਮਿਲਦਾ। ਅੱਛਾ, ਇਹ ਤੇ ਦੂਜਾ ਜਿਹੜਾ ਹੈ ਸੋਡੀਅਮ।
ਦੂਸਰਾ ਸੋਡੀਅਮ ਆ ਗਿਆ।
ਤੇ ਇਹ ਬਾਡੀ ਲਈ ਕਰਦੇ ਕੀ ਨੇ ਜਾਂ ਜੇ ਇਹਨਾਂ ਦੀ ਕਮੀ ਹੁੰਦੀ, ਪਤਾ ਕਿਵੇਂ ਲੱਗਦਾ?
ਹਾਂਜੀ, ਸਭ ਤੋਂ ਪਹਿਲਾਂ ਤਾਂ ਇਹ ਹੈ ਵੀ ਬਾਡੀ ਜਦੋਂ ਆਪਣਾ ਮੈਗਨੀਸ਼ੀਅਮ
ਪਹਿਲਾਂ ਆਪਾਂ ਚਾਰ ਜਿਹੜੇ ਦੂਜੇ ਦੋ ਕਿਹੜੇ ਰਹਿ ਗਏ? ਤੁਸੀਂ ਚਾਰ ਕਿਹਾ ਸੀ।
ਮੈਗਨੀਸ਼ੀਅਮ।
ਉਹ ਕਿੱਥੋਂ ਮਿਲਦਾ?
ਮੈਗਨੀਸ਼ੀਅਮ ਤੁਹਾਡੇ ਸਾਰੀਆਂ ਜਿਹੜੀਆਂ ਗ੍ਰੀਨ ਵੈਜੀਟੇਬਲਸ ਨੇ ਜਾਂ ਤੁਹਾਡੇ ਨਟਸ ਨੇ, ਉੱਥੋਂ ਮਿਲਦਾ ਹੈ ਜੀ। ਸਾਡੇ ਕੋਲ ਤੀਸਰਾ ਕੰਪੋਨੈਂਟ ਆ ਗਿਆ ਕੈਲਸ਼ੀਅਮ। ਕੈਲਸ਼ੀਅਮ ਸਾਨੂੰ ਰਿਚ ਸੋਰਸ ਆਫ ਮਿਲਕ ਜਾਂ ਸਾਡੇ ਕੋਲੇ ਜਿਹੜੇ ਮਤਲਬ ਡਿਫਰੈਂਟ ਤੁਹਾਡੀਆਂ ਸਪਾਈਸ ਚੋਂ ਮਿਲਦਾ ਹੈ। ਤੁਹਾਡਾ ਕੈਲਸ਼ੀਅਮ ਮਿਲਕ ਦੇ ਬਾਈ ਪ੍ਰੋਡਕਟਾਂ ਚੋਂ ਮਿਲਦਾ ਹੈ, ਜਾਂ ਅੱਜ ਕੱਲ੍ਹ ਜਿਹੜੀ ਸਭ ਤੋਂ ਜ਼ਿਆਦਾ ਪਲਾਂਟ ਸੋਰਸਿਸ ਚੋਂ ਮਿਲ ਰਿਹਾ ਤੁਹਾਡੇ ਕੋਲੇ ਕੈਲਸ਼ੀਅਮ, ਮੋਰਿੰਗੇ ਚੋਂ ਬਹੁਤ ਸਭ ਤੋਂ ਜ਼ਿਆਦਾ ਮਿਲਦਾ।
ਜਿਹੜੀ ਇਹ ਜਿਹੜਾ ਹੱਡੀਆਂ ਨੂੰ ਇਹ ਤਾਂ ਬਾਹਰੋਂ ਵੀ ਲਿਆ ਜਾ ਸਕਦਾ ਹੈ?
ਹੱਡੀਆਂ ਨੂੰ ਮਜ਼ਬੂਤ ਕਰਦਾ ਜਿਹੜਾ। ਬਾਹਰੋਂ ਵੀ ਲਿਆ ਜਾ ਸਕਦਾ, ਸਪਲੀਮੈਂਟ ਵੀ ਲਿਆ।
ਸਪਲੀਮੈਂਟ ਦੇ ਤੌਰ ਤੇ। ਯਾਨੀ ਕੈਲਸ਼ੀਅਮ ਵੀ ਜ਼ਰੂਰੀ ਹੈ, ਸਾਰੇ ਜ਼ਰੂਰੀ ਨੇ।
ਚਾਰੋਂ ਕੰਪੋਨੈਂਟ ਜ਼ਰੂਰੀ ਨੇ।
ਤੇ ਇਹ ਜੇ ਮੰਨ ਲਓ ਵੀ ਇਹਨਾਂ 'ਚ ਕਿਸੇ ਦੀ ਕਮੀ ਹੈ, ਜਿਵੇਂ ਮੈਨੂੰ ਉਹਨੇ ਦੱਸਿਆ ਵੀ ਪੋਟਾਸ਼ੀਅਮ ਵੱਧ ਗਿਆ ਜਾਂ ਵੱਧਦਾ ਜਾਂ ਘਟਣ ਨਾਲ ਕਿ ਪਤਾ ਕਿਵੇਂ ਲੱਗਦਾ?
ਘਟਦਾ।
ਮੈਂ ਤਾਂ ਜੋ ਟੈਸਟ ਕਰਾ ਲਿਆ, ਕੋਈ ਬਾਡੀ ਤੇ ਵੀ ਅਸਰ ਪੈਂਦਾ?
ਬਾਡੀ ਤੇ ਸਿੰਪਟਮ ਦਿੰਦੀ ਹੈ ਪਹਿਲਾਂ। ਦੇਖੋ, ਸਭ ਤੋਂ ਪਹਿਲਾਂ ਦੇਖੋ ਤੁਸੀਂ ਜੇ ਡਾਰਕ ਲਾਈਨ ਕਦੇ ਵੀ ਇਹ ਤੁਸੀਂ ਜਦੋਂ ਵੀ ਸੈਲੂਨ ਤੇ ਜਾਂਦੇ ਹੋ, ਬਾਡੀ ਆਪ ਨਹੀਂ ਚੈੱਕ ਕਰ ਸਕਦੀ, ਉਹਦੀ ਬੈਕ ਸਾਈਡ ਆਪਾਂ ਨਹੀਂ ਦੇਖ ਸਕਦੇ।
ਉਹ ਕਿਵੇਂ?
ਹਮੇਸ਼ਾ ਸੈਲੂਨ ਵਾਲੇ ਬੰਦੇ ਤੋਂ ਉਹਦੇ ਤੇ ਚੈੱਕ ਕਰਾਓ ਕਿ ਮੇਰੀ ਡਾਰਕ ਸਰਕਲ ਤਾਂ ਨਹੀਂ ਬਣ ਰਹੇ, ਪਿੱਛੇ ਲਾਈਨਿੰਗ ਤਾਂ ਨਹੀਂ ਬਣ ਰਹੀ।
ਪਿੱਛੇ ਜਾਂ ਅੱਖਾਂ ਦੇ ਹੁੰਦੀ ਹੈ?
ਨਹੀਂ, ਨੈਕ ਤੇ ਆਉਂਦੀ ਹੈ। ਨੈਕ ਪਹਿਲਾਂ ਡਾਰਕ ਹੁੰਦੀ ਹੈ, ਫਿਰ ਉਹ ਲਾਈਨਿੰਗ ਬਣਾਉਣ ਲੱਗ ਜਾਂਦੀ ਹੈ, ਜਿਵੇਂ ਆਪਾਂ ਕੋਈ ਚੇਨ ਪਾਈ ਦਾ ਨਿਸ਼ਾਨ ਆ ਜਾਂਦਾ ਨਾ ਪਿਛਲੀ ਲਾਈਨ ਤੇ, ਉਹ ਸਾਨੂੰ ਕਈ ਵਾਰ ਅਸੀਂ ਉਹਨੂੰ ਆਇਡੈਂਟੀਫਾਈ ਨਹੀਂ ਕਰ ਸਕਦੇ ਆਪ।
ਉਹਦਾ ਕੀ ਮਤਲਬ ਹੁੰਦਾ?
ਉਹਦਾ ਮਤਲਬ ਇਹ ਹੁੰਦਾ ਹੈ ਕਿ ਬਾਡੀ 'ਚ ਜਿਹੜਾ ਤੁਹਾਡਾ ਇਨਸੂਲਿਨ ਜ਼ਿਆਦਾ ਹੈ। ਦੇਖੋ, ਇਨਸੂਲਿਨ ਜ਼ਿਆਦਾ ਮਤਲਬ ਹੈ ਗਲੂਕੋਜ਼ ਬਹੁਤ ਜ਼ਿਆਦਾ ਹੈ। ਗਲੂਕੋਜ਼ ਜ਼ਿਆਦਾ ਹੈ ਤਾਂ ਤੁਸੀਂ ਜਿਹੜੀ ਕਣਕ ਬਹੁਤ ਖਾਧੀ ਹੈ, ਉਸ ਕਰਕੇ ਗਲੂਕੋਜ਼ ਕਨਵਰਸ਼ਨ ਲੈ ਰਹੀ ਹੈ ਬਾਡੀ। ਬਾਡੀ ਜਦੋਂ ਹਾਈ ਗਲੂਕੋਜ਼ ਹੋ ਰਿਹਾ ਤਾਂ ਇਨਸੂਲਿਨ ਵੱਧ ਜਾਂਦਾ ਹੈ। ਇਨਸੂਲਿਨ ਵੱਧਦਾ ਹੈ ਤਾਂ ਉਹ ਬਾਡੀ 'ਚ ਕੀ ਹੈ, ਤੁਹਾਡੀ ਮੈਗਨੀਸ਼ੀਅਮ ਹੈ ਜਿਹੜੀ, ਉਹ ਡੈਫੀਸ਼ੀਐਂਸੀ ਕਰਦੀ ਹੈ, ਸਭ ਤੋਂ ਇੰਪੋਰਟੈਂਟ। ਦੂਸਰਾ ਆ ਜਾਂਦਾ ਸਾਡੀ ਬੈਲੀ ਫੈਟ ਹੈ ਜੀ। ਹੁਣ ਬੈਲੀ ਫੈਟ ਮੋਸਟਲੀ ਪੰਜਾਬੀ ਢਿੱਡ ਵਾਲਾ ਜਿਹੜਾ ਮਿਡ ਸੈਕਸ਼ਨ ਹੈ, ਇਹ ਵੀ ਇਨਸੂਲਿਨ ਦੀ ਜ਼ਿਆਦਾ ਮਾਤਰਾ ਰਹਿਣ ਕਰਕੇ ਹੋ ਰਿਹਾ ਹੈ।
ਆ ਢਿੱਡ ਵਾਲਾ ਜਿਹੜਾ?
ਇਹ ਇਹ 90% ਆਪਣਾ ਜਿਹੜਾ
ਇਹ ਤਾਂ ਬਹੁਤ ਲੋਕ ਮੋਟੇ ਨੇ। ਉਹ ਦੁੱਖ ਕਿੱਡੇ ਕਿੱਡੇ ਫੋਟੋ ਆਉਂਦੀਆਂ ਨੇ, ਉਹ ਜੀ ਇੱਕ ਪੁਲਿਸ ਵਾਲਾ ਆਇਆ ਖੜਾ, ਢਿੱਡ ਐਡਾ, ਬੈਲਟ ਲੱਗਦੀ। ਉਹ ਸਭ
ਇਹ ਸਾਰਾ high glucose intake, high glucose intake ਦੇ ਨਾਲ ਹਾਈ ਇਨਸੂਲਿਨ। ਇਨਸੂਲਿਨ ਕੀ ਚੀਜ਼ ਹੈ? ਤੁਹਾਡਾ ਰੈਗੂਲੇਟਰ ਹੈ ਜੀ। ਬਾਡੀ ਦਾ ਇੱਕ ਹਾਰਮੋਨ ਹੈ, ਬਹੁਤ ਹੀ ਬਿਊਟੀਫੁਲ ਹਾਰਮੋਨ ਹੈ, ਜਿਹੜਾ ਕਿ ਬਾਡੀ ਦਾ ਮੈਟਾਬੋਲਿਜ਼ਮ ਡਿਸਾਈਡ ਕਰਦਾ ਵੀ ਮੈਂ ਗਲੂਕੋਜ਼ ਆਪਣੇ ਸੈੱਲ ਨੂੰ ਕਿੰਨੀ ਭੇਜਣੀ ਹੈ, ਕਿੰਨੀ ਨਹੀਂ ਭੇਜਣੀ। ਜਦੋਂ ਸਾਡਾ ਸਪੋਜ਼ ਕਰੋ, ਮੈਂ ਇੱਕ ਹੋਰ ਸਿੰਪਲ ਐਗਜ਼ਾਮਪਲ ਹੈ ਵੀ ਸਾਡੇ ਕੋਲੇ ਘਰਾਂ 'ਚ ਰੈਗੂਲੇਟਰ ਲੱਗਿਆ ਹੁੰਦਾ ਗੈਸ ਤੇ। ਜੇ ਰੈਗੂਲੇਟਰ ਨਾ ਲੱਗਿਆ ਹੋਵੇ ਤਾਂ ਅਸੀਂ ਆਪਣਾ ਘਰ ਦਾ ਜਿੰਨਾ ਵੀ ਕੁਕਿੰਗ ਪ੍ਰੋਸੈਸ ਹੈ, ਉਹ ਨਹੀਂ ਬਣਾ ਸਕਦੇ, ਕਿਉਂਕਿ ਅਨਕੰਟਰੋਲਡ ਗੈਸ ਆਉਣੀ ਹੈ, ਕਦੇ ਉਹਨੇ ਚਾਹ ਫੂਕ ਦੇਣੀ ਹੈ, ਕਦੇ ਸਬਜ਼ੀ ਫੂਕ ਦੇਣੀ ਹੈ, ਕਿਉਂਕਿ ਉਹਨੂੰ ਕੰਟਰੋਲਿੰਗ ਕਰਨ ਲਈ we have the regulator. Same ਸਾਡੇ ਕੋਲੇ ਬਾਡੀ ਕੋਲੇ ਇਨਸੂਲਿਨ ਜਿਹੜਾ ਹਾਰਮੋਨ ਹੈ, ਇਹ ਬਾਡੀ ਦਾ ਇੱਕ ਰੈਗੂਲੇਟਰ ਹੈ ਵੀ ਅਸੀਂ ਖਾਣਾ ਖਾਣ ਦੇ ਨਾਲ ਸਾਡੀ ਸ਼ੂਗਰ 400 ਮਿਲੀਗ੍ਰਾਮ ਤੱਕ ਪਹੁੰਚ ਜਾਂਦੀ ਹੈ, 500 ਤੱਕ ਪਹੁੰਚ ਜਾਂਦੀ ਹੈ। ਜੇ ਸਾਡਾ ਇਨਸੂਲਿਨ ਜਿਹੜਾ ਐਕਟਿਵ ਨਾ ਰਹੇ ਤਾਂ ਇਹ 400 500 ਮਿਲੀਗ੍ਰਾਮ ਪਰ ਡੈਸੀਲੀਟਰ ਸ਼ੂਗਰ ਨੂੰ ਲਿਆ ਕੇ ਕਿੱਥੇ ਲਿਆਉਣਾ ਹੈ? ਇਹਨੇ 100, 120, 80 ਮਿਲੀਗ੍ਰਾਮ ਪਰ ਡੈਸੀਲੀਟਰ ਤੇ ਕੰਟਰੋਲ ਕਰਦਾ ਹੈ, ਕਿਉਂਕਿ 80
ਇਹਦੇ ਨਾਲ ਇਨਸੂਲਿਨ ਦਾ ਕੀ ਲਿੰਕ, ਜਿਹੜੇ ਚਾਰ ਤੁਸੀਂ ਤੱਤ ਦੱਸੇ ਨੇ?
ਇਹ ਸਾਰਾ ਰੋਲ ਹੀ ਸਰ ਹਾਰਮੋਨ ਦਾ ਆ ਜਾਂਦਾ। ਫਿਰ ਇਹ ਅੱਗੇ ਜਿਹੜੇ ਇਹ ਮਿਨਰਲਸ ਨੇ, ਇਹਨਾਂ ਨੂੰ ਕੰਟਰੋਲ ਕੌਣ ਕਰਦਾ? ਹਾਰਮੋਨ ਕਰਦੇ ਨੇ। ਹੁਣ ਬੈਲੀ ਫੈਟ 'ਚ ਵੀ ਹਾਰਮੋਨ ਇਨਸੂਲਿਨ ਵੱਧ ਰਿਹਾ ਹੈ ਤਾਂ ਤੁਹਾਡੇ ਕੋਲੇ ਕੀ ਘਟ ਕੀ ਰਿਹਾ? ਬਾਡੀ ਕੋਲੇ ਜ਼ਿੰਕ ਘਟ ਰਿਹਾ ਹੈ। ਸੋ ਜ਼ਿੰਕ ਦੀ ਡੈਫੀਸ਼ੀਐਂਸੀ, ਬੈਲੀ ਫੈਟ ਵਧੀ ਤੇ ਜ਼ਿੰਕ ਜਿਹੜੀਆਂ ਤੁਹਾਡੀਆਂ ਅੰਡਰਗਰਾਉਂਡਸ ਵੈਜੀਟੇਬਲਸ ਨੇ ਤੇ ਸੀ ਫੂਡ ਵਾਲੀਆਂ ਜਿਹੜੀਆਂ
ਜ਼ਿੰਕ ਕੀ ਚੀਜ਼ ਹੈ ਜੀ? ਅੰਡਰਗਰਾਉਂਡ ਕਿਵੇਂ, ਜਿਹੜਾ ਧਰਤੀ ਦੇ ਥੱਲੇ ਹੁੰਦੇ ਨੇ?
ਧਰਤੀ ਦੇ ਨੀਚੇ ਵਾਲੀਆਂ ਜਿੰਨੀਆਂ ਵੀ ਵੈਜੀਟੇਬਲਸ ਆ ਜਾਂਦੀਆਂ ਨੇ ਸਾਡੇ ਕੋਲ, ਸਲਗਮ ਆ ਗਿਆ, ਮੂਲੀ ਆ ਗਈ, ਗਾਜਰ ਆ ਗਿਆ, ਜਿੰਨੀਆਂ ਵੀ ਅੰਡਰਗਰਾਉਂਡ।
ਇਹਨਾਂ 'ਚ ਮਿਲਦੀ ਹੈ।
ਇਹਨਾਂ 'ਚ ਸਭ ਤੋਂ ਜ਼ਿਆਦਾ ਜ਼ਿੰਕ ਮਿਲਦਾ।
ਇਹ ਬੋਡੀ ਦਾ ਕੀ ਫਾਇਦਾ ਜਾਂ ਨੁਕਸਾਨ ਕਰਦੀ?
ਇਹ ਕੀ ਕਰਦੇ ਆ? ਤੁਹਾਡੀ ਮੋਟਾਪੇ ਨੂੰ ਘਟਾਉਂਦਾ ਜੀ। ਜੇ ਇਹ ਘਟ ਜੇ ਤਾਂ ਮੋਟਾਪਾ ਵੱਧਦਾ ਹੈ।
ਜਾਂਦਾ ਹੈ, ਅੱਛਾ।
ਜੇ ਅਸੀਂ ਇਹਨੂੰ ਨਾਰਮਲ ਰੱਖੀਏ, ਫਿਰ ਇਹ ਇਨਸੂਲਿਨ ਨੂੰ ਵੀ ਕੰਟਰੋਲ ਕਰ
ਇਹਦਾ ਮਤਲਬ ਇਹ ਚੀਜ਼ਾਂ ਖਾਣ ਨਾਲ ਤੁਸੀਂ ਮੋਟਾਪੇ ਤੇ ਕੰਟਰੋਲ ਕਰ ਸਕਦੇ ਜੀ, ਇਹ ਤਾਂ ਬਹੁਤ
ਕਰ ਸਕਦੇ ਹੋ, ਹਾਂਜੀ। ਤੀਸਰਾ ਕੰਪੋਨੈਂਟ ਆ ਗਿਆ, ਲੇਡੀਜ਼ 'ਚ ਜਿਹੜਾ ਫੈਟ ਹੈ ਉਹ ਐਬਡੋਮੀਨਲ ਨਾਲੋਂ ਹਿਪਸ ਤੇ ਜ਼ਿਆਦਾ ਸ਼ੁਰੂ ਹੋ ਜਾਂਦਾ ਹੈ।
ਹਾਂ ਹਾਂ ਹਿਪਸ ਚ।
ਹਿਪਸ ਤੇ ਜ਼ਿਆਦਾ ਹੋਣਾ ਸ਼ੁਰੂ ਹੋ। ਹਿਪਸ ਵਾਲਾ ਇੰਡੀਕੇਸ਼ਨ ਕੀ ਦਿੰਦੀ ਹੈ? ਬਾਡੀ ਕੋਲੇ ਦੋ, ਲੇਡੀ ਕੋਲੇ ਦੋ ਹਾਰਮੋਨ ਨੇ ਤੇ ਬੰਦੇ ਕੋਲੇ ਇੱਕ ਹਾਰਮੋਨ ਨੇ ਬਾਈ ਨੇਚਰ ਹੀ।
ਨਹੀਂ, ਇਹੀ ਇੱਕ ਸਵਾਲ ਹੈ।
ਈਸਟ੍ਰੋਜਨ ਤੇ ਪ੍ਰੋਜੈਸਟਰੋਨ।
ਹਾਂ, ਇਹਨੂੰ ਥੋੜਾ ਜਿਹਾ ਹੋਰ ਸਰ। ਪਰ ਦਰਸ਼ਕੋ, ਇਹ ਡਾਕਟਰ ਹਰੀਸ਼ ਇਹ ਕਹਿੰਦੇ ਨੇ, ਜਿਹੜੀਆਂ ਲੇਡੀਜ਼ ਨੇ, ਔਰਤਾਂ ਦੀ ਬੈਕ ਜਿਹੜੀ ਹੈ ਉਹ ਆਦਮੀਆਂ ਨਾਲੋਂ ਜ਼ਿਆਦਾ ਭਾਰੀ ਹੋ ਜਾਂਦੀ ਹੈ। ਮੈਂ ਸਿਰਫ ਇਹ ਦੋਨਾਂ 'ਚ ਕੀ ਡਿਫਰੈਂਸ ਕਿਉਂ ਹੈ ਆਦਮੀ ਤੇ ਉਹਦੇ 'ਚ?
ਹਾਂਜੀ, ਬਹੁਤ ਵਧੀਆ ਸਰ ਕੁਐਸਚਨ ਹੈ ਵੀ ਨੇਚਰ ਨੇ ਲੇਡੀਜ਼ ਨੂੰ ਇੱਕ ਪੈਕੇਜ ਦਿੱਤਾ ਹੈ specially for the generation of ਬੱਚਿਆਂ ਦੀ ਉਤਪਤੀ ਲਈ ਜਾਂ ਜਿਹੜਾ ਜਿੰਨਾ ਵੀ ਪੈਦਾ ਕਰਨ ਦੀ ਕਪੈਸਿਟੀ ਲਈ ਉਹਨਾਂ ਨੇ ਪਹਿਲਾਂ ਹੀ ਇੱਕ ਹਾਰਮੋਨ ਐਕਸਟਰਾ ਪਾਤਾ।
ਬੱਚੇ ਪੈਦਾ
ਸੋ ਲੇਡੀ ਕੋਲੇ ਦੋ ਹਾਰਮੋਨ ਹੁੰਦੇ ਨੇ, ਇੱਕ ਪ੍ਰੋਜੈਸਟਰੋਨ ਹੁੰਦਾ ਹੈ, ਇੱਕ ਈਸਟ੍ਰੋਜਨ ਹੁੰਦਾ ਹੈ। ਸੋ ਪ੍ਰੋਜੈਸਟਰੋਨ ਤੇ ਈਸਟ੍ਰੋਜਨ ਦੀ ਆਪਣੀ ਬਿਊਟੀ ਹੈ, ਉਹ ਆਪਾਂ ਇਸ 'ਚ ਨਹੀਂ, ਡਿਬੇਟ ਬਾਹਲਾ ਵੱਡਾ ਹੋ ਜਾਏਗਾ। ਮੇਰਾ ਕਹਿਣ ਦਾ ਮਤਲਬ ਹੈ ਵੀ ਜਦੋਂ ਬਾਡੀ ਦੀ ਜਿਹੜੀ ਹਿੱਪ ਵੱਧਦੀ ਹੈ ਜਾਂ ਫੈਟ ਡੈਪੋਜੀਸ਼ਨ ਹੋ ਜਾਂਦੀ ਹੈ, ਤਾਂ ਸਭ ਤੋਂ ਪਹਿਲਾਂ ਬਾਡੀ ਦਾ ਜਿਹੜਾ ਈਸਟ੍ਰੋਜਨ ਲੈਵਲ ਹੈ ਉਹ ਇਨਕਰੀਜ਼ ਹੋਣਾ ਸ਼ੁਰੂ ਹੋ ਜਾਂਦਾ।
ਇਹ ਕੀ ਹੁੰਦਾ ਨਾ ਐਸਟ੍ਰੋਜਨ?
ਈਸਟ੍ਰੋਜਨ ਇੱਕ ਸੈਕਸ ਹਾਰਮੋਨ ਨੇ ਬਾਡੀ ਕੋਲੇ, ਜਿਹੜੇ ਕਿ ਮੇਲ ਲਈ ਟੈਸਟੋਸਟਰੋਨ ਹੁੰਦੇ ਨੇ, ਜਿਹੜੇ ਕਿ ਸਾਰੀ ਤੁਹਾਡੀ ਜਿਹੜੀ ਹੈ ਰੈਗੂਲੇਸ਼ਨ ਹੈ ਉਹਨੂੰ ਕੰਟਰੋਲ ਕਰਦੇ ਨੇ। ਲੇਡੀ ਦਾ ਜਿਹੜਾ ਜੈਨੇਸਿਸ ਪ੍ਰੋਸੈਸ ਹੈ ਉਹਨੂੰ ਕੰਟਰੋਲ ਕਰਦੇ ਨੇ। ਇੱਕ ਈਸਟ੍ਰੋਜਨ ਹਾਰਮੋਨ ਹੁੰਦਾ, ਇੱਕ ਪ੍ਰੋਜੈਸਟਰੋਨ ਹਾਰਮੋਨ ਹੁੰਦਾ। ਜਦੋਂ ਇਹ ਵੱਧਦਾ ਬਾਡੀ 'ਚ ਤਾਂ ਵਿਟਾਮਿਨ B6 ਘਟਾ ਦਿੰਦੀ ਹੈ ਬਾਡੀ। ਦੇਖੋ, ਇੰਨੀ ਇੰਟੈਲੀਜੈਂਟ ਹੈ, ਇੱਕ ਚੀਜ਼ ਵਧਾਉਂਦੀ ਹੈ ਤਾਂ ਦੂਸਰੀ ਚੀਜ਼ ਘਟਾ ਦਿੰਦੀ ਹੈ। ਸੋ B6 ਜਦੋਂ ਬਾਡੀ ਦਾ ਘਟਦਾ ਹੈ ਤਾਂ ਬਾਡੀ ਦਾ ਮੈਟਾਬੋਲਿਜ਼ਮ ਸਲੋ ਹੋ ਜਾਂਦਾ ਹੈ। ਸੋ ਬਾਡੀ ਦਾ ਮੈਟਾਬੋਲਿਜ਼ਮ ਸਲੋ ਹੋਇਆ ਮਤਲਬ ਹੈ then ਉਹਨੇ again fat burning process store ਕਰਨੀ ਸ਼ੁਰੂ ਕਰਤੀ, ਜਿਸ ਕਰਕੇ ਮੋਟਾਪਾ ਜਿਹੜਾ ਲੇਡੀਜ਼ ਨੂੰ ਐਬਡੋਮੀਨਲ ਨਾਲੋਂ, ਜਿਹੜਾ ਮਿਡ ਸੈਕਸ਼ਨ ਨਾਲੋਂ ਉਹ ਉਹਦੇ ਹਿਪਸ ਤੇ ਤੇ ਜਾਂ ਮੋਸਟਲੀ ਜੇ ਹਿਪ ਨੂੰ ਉਹ ਬਹੁਤ ਐਕਟਿਵ ਕਰਨ ਲੱਗ ਜਾਂਦੀ ਹੈ, then they come to the neck, ਉਹ ਨੈਕ ਤੇ ਚਲੀ ਜਾਂਦੀ ਹੈ, ਕਿਉਂਕਿ ਫੈਟ ਦੀ ਇਹ ਬਿਊਟੀ ਹੈ, ਜਿੱਥੇ ਮੈਨੂੰ ਕੋਈ ਐਕਸਰਸਾਈਜ਼ ਨਹੀਂ ਕਰੂਗਾ ਮੈਂ, ਉੱਥੇ ਉਹ ਹਾਈਡ ਰਹਿੰਦੀ ਹੈ।
Back ਤੇ ਜ਼ਿਆਦਾ।
ਦੇਖੋ, ਇੰਨੀ ਇੰਟੈਲੀਜੈਂਟ।
ਜਿਵੇਂ ਕਹਿੰਦੇ ਡਬਲ ਚਿੰਨ ਹੋ ਗਈ, ਮੂੰਹ ਤੇ
ਡਬਲ ਚਿਨ ਹੋ ਗਈ। ਕਈ ਵਾਰ ਲੇਡੀਜ਼ ਤੇ ਡਬਲ ਚਿਨ ਹੋ ਗਈ, ਉਹਦਾ ਰੀਜ਼ਨ ਹੈ ਵੀ ਉਹਨੇ ਬਟਕ ਏਰੀਆ ਐਕਟਿਵ ਕਰ ਲਿਆ, ਉਹ ਮੂਵ ਕਰ ਗਈ ਤੁਹਾਡੇ ਨੈਕ ਤੇ। ਕਈ ਵਾਰ ਉਹ ਬਾਈਸੈਪਸ ਤੇ ਆ ਜਾਂਦੀ।
ਮਤਲਬ ਉਹਦੀ ਐਕਸਰਸਾਈਜ਼ਾਂ ਸ਼ੁਰੂ ਕਰਤੀਆਂ, ਉਹ ਉੱਤੇ ਚਲੇ ਅੱਛਾ, ਇਹਦਾ ਵੀ ਮਿਨਰਲ ਦਾ ਸਿੱਧਾ ਇਹਦੇ ਚ ਅਸਰ ਹੈ ਇਹਦਾ?
ਉਹ ਉੱਥੇ ਚਲੇ ਜਾਂਦੀ ਹੈ। ਇਹਦਾ ਨਾਲ ਅਸਰ ਹੈ। ਤੀਸਰਾ ਸਾਡੇ ਕੋਲ ਕੰਪੋਨੈਂਟ ਆ ਗਿਆ ਜਿਹੜਾ ਕਿ ਹੁਣ ਬਹੁਤ ਹੀ ਡਿਪਰੈਸ਼ਨ ਨਾਲ ਵੀ ਆ ਰਿਹਾ, ਐਂਜਾਈਟੀ ਨਾਲ ਵੀ ਆ ਰਿਹਾ। ਹਰੇਕ ਬੰਦਾ ਅੱਜ ਕੱਲ੍ਹ ਬੜਾ ਸਟ੍ਰੈਸ 'ਚ ਰਹਿ ਰਿਹਾ, ਡਿਪਰੈਸ਼ਨ, ਸਾਰੇ ਕੰਪੋਨੈਂਟ ਆ ਰਹੇ ਨੇ। ਉਹ ਹੈਗੀ ਹੈ ਵੀ ਸੁਬਾਹ ਜੇ ਤੁਹਾਨੂੰ ਬਾਡੀ ਅਰਲੀ ਉੱਠਣ ਨਾ ਦੇਵੇ। ਦੇਖੋ ਕਿੰਨਾ ਹਰੇਕ ਚੀਜ਼ ਦਾ ਬਾਡੀ ਨੇ ਆਪਣਾ ਮੈਨੇਜਮੈਂਟ ਰੱਖਦੀ ਆ, ਆਪਣਾ ਸਾਰਾ ਉਹ ਇਨਟੇਕ ਤੇ ਐਕਸਪੈਂਡੀਚਰ ਕੰਟਰੋਲ ਰੱਖਦੀ ਹੈ। ਜੇ ਸਵੇਰ ਤੋਂ ਬਾਡੀ ਕਹਿੰਦੀ ਹੈ ਵੇਕ ਅਪ ਪ੍ਰੋਸੈਸ ਹੈ, ਉੱਠਣ ਨਾ ਦਵੇ, ਡਿਲੇ ਕਰਦੀ ਹੈ, then ਉਹ ਕੀ ਹੈ ਵੀ ਬਾਡੀ ਦਾ ਜਿਹੜਾ ਕੋਰਟੀਸੋਲ ਲੈਵਲ ਹੈ, ਜਿਹਨੂੰ ਅਸੀਂ ਸਟ੍ਰੈਸ ਹਾਰਮੋਨ ਕਹਿ ਦਿੰਦੇ ਹਾਂ, ਉਹ ਡਿਕਰੀਜ਼ ਹੋ ਗਿਆ। ਸੋ ਕੋਰਟੀਸੋਲ ਲੈਵਲ ਜਦੋਂ ਡਿਕਰੀਜ਼ ਹੁੰਦਾ ਮਤਲਬ ਵੀ ਕੋਈ ਨਾ ਕੋਈ ਡੈਫੀਸ਼ੀਐਂਸੀ ਆ ਰਹੀ ਹੈ ਉਹਦੀ।
ਕਿਉਂ ਡਿਕਰੀਜ਼ ਹੁੰਦਾ? ਪਤਾ ਕਿਵੇਂ ਲੱਗੂ ਡੈਫੀਸ਼ੀਐਂਸੀ ਦਾ?
ਉਹ ਅਸੀਂ ਟੈਸਟਿੰਗ ਕਰਕੇ ਪਤਾ ਲੱਗਦਾ ਜੀ ਸਾਡਾ, ਹਨਾ। ਬਟ ਉਹ ਬਾਡੀ ਨੇ ਕੀ ਕੀਤਾ, ਤੁਹਾਡੇ ਕੋਲ ਇੱਕ ਫਿਜ਼ੀਕਲ ਸਿੰਪਟਮ ਤਾਂ ਦੇਤਾ ਵੀ ਜੇ ਤੁਸੀਂ ਡੇਲੀ ਨਹੀਂ ਉੱਠ ਸਕਦੇ।
ਬਹੁਤ ਸਾਰੇ ਲੇਡੀ ਕਹਿੰਦੀਆਂ ਨੇ ਸਵੇਰੇ ਜੀ ਮੈਂ ਪੂਰੀ ਚਾਰਜ ਨਹੀਂ ਹੁੰਦੀ, ਲੇਟ ਉੱਠਦੀ ਹਾਂ। ਉਹਦਾ ਮਤਲਬ ਇਹੀ ਹੁੰਦਾ।
ਉਹਦਾ ਮਤਲਬ ਉਹ ਡਿਪਰੈਸ਼ਨ ਨਾਲ ਵੀ ਅੱਗੇ ਲਿੰਕਡ ਹੋ ਜਾਂਦਾ ਕੋਰਟੀਸੋਲ।
ਇਹ। ਉਹ ਡਿਪਰੈਸ਼ਨ ਨਾਲ ਵੀ ਲਿੰਕ?
ਤਾਂ ਅਲਟੀਮੇਟਲੀ ਉਹ ਬਾਡੀ ਦਾ ਫੇਰ ਵਿਟਾਮਿਨ ਜਿਹੜਾ ਉਹ ਵਿਟਾਮਿਨ ਬੀ ਗਰੁੱਪ ਹੈ, ਫੇਰ ਘਟਾ ਲੈਂਦੀ ਹੈ ਜੀ। ਸੋ ਤੀਸਰਾ ਕੰਪੋਨੈਂਟ ਆ ਗਿਆ ਵੀ ਹੁਣ ਮੋਸਟਲੀ ਲੇਡੀਜ਼ ਚ ਆ ਗਿਆ, ਡਰਾਈ ਸਕਿਨ ਦੀਆਂ ਬੜੀਆਂ ਪ੍ਰੋਬਲਮਸ ਆ ਰਹੀਆਂ ਨੇ। ਹਰੇਕ ਬੰਦਾ ਐਕਜੀਮਾ ਤੋਂ ਪ੍ਰੋਬਲਮ ਆ ਰਹੀ ਆ, ਮਤਲਬ ਡਰਾਈ ਲਿਪਸ ਹੋ ਜਾਂਦੇ ਨੇ, ਤੁਹਾਡੀ ਜਿਹੜੀ ਸਕਿਨ ਲੇਅਰ ਆ ਉਹ ਸਰਦੀਆਂ 'ਚ ਫਟਣ ਲੱਗ ਜਾਂਦੀ ਹੈ ਜਾਂ ਗਰਮੀਆਂ 'ਚ ਵੀ ਰਿਐਕਸ਼ਨ ਕਰਨ ਲੱਗ ਜਾਂਦੀ ਹੈ। ਤਾਂ ਉਸ 'ਚ ਕੀ ਕਰਦੀ ਆ ਬਾਡੀ, ਥਾਇਰੋਇਡ ਹਾਰਮੋਨ ਹੈ ਜਿਹੜਾ ਤੁਹਾਡਾ ਬਾਡੀ ਦਾ, ਇਹ ਘਟਾਉਣਾ ਸ਼ੁਰੂ ਕਰ ਦਿੰਦੀ ਹੈ। ਸੋ ਥਾਇਰੋਇਡ ਹਾਰਮੋਨ ਦੀ ਫੇਰ ਸਾਡੇ ਕੋਲੇ ਉਹਦਾ ਇਨਟੇਕ ਵਧਾਉਣ ਲਈ ਸਾਡੇ ਕੋਲੇ ਓਮੇਗਾ
ਮੈਨੂੰ ਨਹੀਂ ਪਤਾ ਥਾਇਰੋਇਡ ਦਾ ਉਹੀ ਕਹਿ ਰਹੇ ਹੋ, ਆਮ ਤੌਰ ਤੇ ਥਾਇਰੋਇਡ ਦੀ ਸਮੱਸਿਆ ਤਾਂ ਬਹੁਤ ਸਾਰੇ ਲੋਕਾਂ ਨੂੰ ਹੈ।
ਹਾਂਜੀ, ਲੇਡੀਜ਼ ਨੂੰ ਜ਼ਿਆਦਾ ਕਿਤੇ ਹਾਈਪਰ ਹੈ।
ਕਿਤੇ ਹਾਈਪੋ ਹੈ, ਕਿਤੇ
ਕਦੇ ਉਹ ਥਾਇਰੋਇਡ ਹਾਈਪੋ ਤੇ ਹਾਈਪਰ ਕੀ ਹੈ, ਇੱਕ ਵਜਨ ਵਧਾਉਂਦਾ, ਇੱਕ ਵਜਨ ਘਟਾਉਂਦਾ। ਸੋ ਮੋਸਟਲੀ ਇਹ ਲੇਡੀਜ਼ ਨੂੰ ਜ਼ਿਆਦਾ ਪ੍ਰੋਬਲਮ ਆਉਂਦੀ ਹੈ।
ਇਹ ਕਿਹਦੇ ਨਾਲ ਲਿੰਕ
ਇਹ ਲਿੰਕਡ ਹੈਗਾ ਬੀ ਗਰੁੱਪ ਨਾਲ। ਬੀ ਕੰਪਲੈਕਸ ਗਰੁੱਪ ਇੱਕ ਇਹੋ ਜਿਹਾ ਬਾਡੀ ਕੋਲੇ 12 ਉਹਦੇ ਚ ਡਿਫਰੈਂਟ ਟਾਈਪਸ ਰੱਖੀਆਂ ਹੋਈਆਂ ਨੇ ਨੇਚਰ ਨੇ, ਕਿ ਜਦੋਂ ਇਹ ਘਟ ਜਾਂਦਾ ਤਾਂ ਬਾਡੀ ਦਾ ਮੈਟਾਬੋਲਿਜ਼ਮ ਸਲੋ ਕਰਦੀ ਹੈ ਸਭ ਤੋਂ ਪਹਿਲਾਂ ਬਾਡੀ ਇਸ ਨੂੰ।
ਜੇ ਇਹ ਨਹੀਂ ਨਾਰਮਲ ਰਹਿੰਦਾ ਥਾਇਰਾਇਡ, ਤਾਂ ਬਾਡੀ ਤੇ ਅਸਰ ਕੀ ਹੁੰਦਾ?
ਅਸਰ ਇਹ ਹੈ ਵੀ ਬਾਡੀ ਦੀ ਜਿਹੜੀ ਸਕਿਨ ਹੈ ਉਹ ਰੈਸ਼ ਹੋਣੀ ਸ਼ੁਰੂ ਹੋ ਜਾਂਦੀ ਹੈ, ਸਕਿਨ ਦੀ ਪ੍ਰੋਬਲਮਸ ਵਧਣੀ ਸ਼ੁਰੂ ਹੋ ਜਾਂਦੀ ਹੈ, ਰੈਡਨੈਸ ਹੋਣੀ ਸ਼ੁਰੂ ਹੋ ਜਾਂਦੀ ਹੈ। ਇਹ ਸਾਰੇ ਮੋਟਾਪਾ ਵੀ ਆਉਂਦਾ।
ਮੋਟਾਪਾ ਵੀ ਹੁੰਦਾ?
ਮੋਟਾਪਾ ਅਲਟੀਮੇਟਲੀ ਕਿਉਂਕਿ ਮੈਟਾਬੋਲਿਜ਼ਮ ਸਲੋ ਕਰਤਾ ਉਹਨੇ ਜੀ।
ਤੇ ਪਤਲਾ ਵੀ ਹੋ ਸਕਦਾ?
ਪਤਲਾ ਵੀ ਹੋ ਸਕਦਾ।
ਯਾਨੀ ਨਾਰਮਲ ਹੀ ਰਹੇ, ਮਤਲਬ ਨੇਚਰ ਤਾਂ ਇਹ ਕਹਿੰਦੀ ਹੈ ਸਭ ਕੁਝ ਬੈਲੈਂਸ ਹੀ ਰਹੇ,
ਸਾਰੀਆਂ ਚੀਜ਼ਾਂ ਖਾਈ ਜਾਣ, ਜਿੰਨੀ ਬਾਡੀ ਕੋਲੇ ਅਵੇਲੇਬਿਲਟੀ ਹੈ ਡਿਫਰੈਂਟ ਡਿਫਰੈਂਟ ਸੋਰਸਿਸ ਤੋਂ, ਉਹ ਸਾਰੀ ਬਾਡੀ ਕਹਿੰਦੀ ਹੈ ਵੀ ਮੈਨੂੰ
ਹੁਣ ਤੁਹਾਡੇ ਮੁਤਾਬਕ ਇਹ ਚਾਰ ਤੁਸੀਂ ਦੱਸੇ ਨੇ ਜਿਹੜੇ ਮਿਨਰਲਸ ਨੇ, ਕਿਹੜੇ ਕਿਹੜੇ ਨੇ, ਇੱਕ ਵਾਰੀ ਆਪਾਂ ਰਿਪੀਟ ਕਰ ਦਈਏ।
ਹਾਂਜੀ ਹਾਂਜੀ, ਇੱਕ ਹੈ ਸਰ ਸਭ ਤੋਂ ਇੰਪੋਰਟੈਂਟ ਸੋਡੀਅਮ ਕਲੋਰਾਈਡ, ਦੂਸਰਾ ਹੈ ਸਾਡੇ ਕੋਲੇ ਪੋਟਾਸੀਅਮ ਕਲੋਰਾਈਡ, ਪੋਟਾਸੀਅਮ ਵੀ ਹੈ ਤੇ ਪੋਟਾਸੀਅਮ ਕਲੋਰਾਈਡ ਨਮਕ ਵੀ ਹੈ ਦੋਨੋਂ। ਤੀਸਰਾ ਸਾਡੇ ਕੋਲੇ ਮੈਗਨੀਸ਼ੀਅਮ ਤੇ ਚੌਥਾ ਸਾਡੇ ਕੋਲੇ ਕੈਲਸ਼ੀਅਮ।
ਕੈਲਸ਼ੀਅਮ ਦੁੱਧ ਤੋਂ ਮਿਲਦਾ ਹੈ? ਮੈਗਨੀਸ਼ੀਅਮ ਕੀ ਤੋਂ ਦੱਸਿਆ?
ਮੈਗਨੀਸ਼ੀਅਮ ਤੁਹਾਡੇ ਡਰਾਈ ਫਰੂਟਸ ਤੋਂ, ਗ੍ਰੀਨ ਵੈਜੀਟੇਬਲਸ ਤੋਂ, ਪਾਲਕ ਤੋਂ, ਜਿੰਨੀਆਂ ਵੀ ਤੁਹਾਡੇ
ਤੇ ਫਿਰ ਉਹ ਜਦੋਂ ਇਹ ਸਾਰਾ ਕੁਝ ਖਾਂਦੇ ਆ, ਆਮ ਤੌਰ ਤੇ ਪਤਾ ਨਹੀਂ ਹੁਣ ਸੱਚ ਹੈ ਝੂਠ ਹੈ, ਹੁਣ ਜਿਵੇਂ ਡਰਾਈ ਫਰੂਟ ਤੁਸੀਂ ਦੱਸਿਆ, ਅਸੀਂ ਬਦਾਮ ਖਾਂਦੇ ਆ, ਅਖਰੋਟ ਖਾਂਦੇ ਆ ਜਾਂ ਕੋਈ ਹੋਰ ਖਾਂਦੇ ਆ, ਪਿਸਤਾ ਖਾਂਦੇ ਆ, ਤਾਂ ਕਹਿੰਦੇ ਨੇ ਜੀ ਇਹਦੇ ਨਾਲ ਤੁਹਾਡਾ ਕੋਲੇਸਟ੍ਰੋਲ ਵੱਧ ਜੂਗਾ।
ਕੋਲੇਸਟ੍ਰੋਲ ਵੱਧ ਜੂ, ਬਟ ਕੁਆਂਟੀਟੀ ਤੇ ਡਿਪੈਂਡ ਕਰਦਾ ਸਰ। ਅਲਟੀਮੇਟਲੀ ਜਦੋਂ ਅਸੀਂ ਇਹਨੂੰ ਥੈਰਾਪੈਟਿਕ ਨਿਊਟ੍ਰੀਸ਼ਨ ਚ ਲੈ ਕੇ ਆਉਂਦੇ ਆ, ਇਹ ਨਹੀਂ ਵੀ ਤੁਸੀਂ ਮਤਲਬ ਅਨਕੰਟਰੋਲਡ ਬਦਾਮ ਖਾ ਲਓ, ਅਨਕੰਟਰੋਲ ਤੁਹਾਡੇ ਕੋਲੇ।
ਕਿੰਨਾ ਖਾਈਏ?
ਹਾਂ, ਇਹ ਬੇਸਿਕ ਕੰਪੋਨੈਂਟ ਹੈ ਵੀ ਜਿੰਨਾ ਬਾਡੀ ਦਾ ਤੁਹਾਡੀ ਮੁੱਠੀ 'ਚ, ਵਿਦਆਊਟ ਮੁੱਠੀ ਜਿੰਨਾ ਤੁਸੀਂ ਭਰ ਸਕਦੇ ਹੋ। ਹਰੇਕ ਬਾਡੀ ਦਾ ਜਿਹੜਾ ਪਾਮ ਦਾ ਏਰੀਆ ਉਹਦਾ, ਹਥੇਲੀ ਦਾ, ਉਹ ਡਿਫਰੈਂਟ ਰਹਿੰਦਾ।
ਮਤਲਬ ਇਸ ਤਰ੍ਹਾਂ ਭਰ ਲੈਣਾ ਹੈ।
ਇਸ ਤਰ੍ਹਾਂ ਭਰ ਲੈਣਾ ਬਸ। ਉਹਦੇ 'ਚ ਤੁਹਾਡੇ ਕੋਲੇ 20 ਆਉਂਦੇ ਨੇ, ਉਸ 'ਚ 10 ਆਉਂਦੇ ਨੇ, ਉਸ 'ਚ 15।
ਹਰ ਇੱਕ ਚੀਜ਼ ਦੇ ਮਤਲਬ ਬਦਾਮ ਵੀ, ਅਖਰੋਟ ਵੀ ਹੈ?
ਅਖਰੋਟ ਵੀ, ਸਾਰੀ ਕੁਆਂਟੀਟੀ ਤੁਹਾਡਾ ਹੱਥ ਡਿਸਾਈਡ ਕਰਦਾ ਜੀ।
ਹਰ ਇੱਕ ਬੰਦੇ ਦਾ ਆਪਦਾ ਹੱਥ ਦਾ ਸਾਈਜ਼ ਆ, ਬਾਡੀ ਦੇ ਹਿਸਾਬ ਨਾਲ ਹੁੰਦਾ?
ਬਾਡੀ ਦੇ ਹਿਸਾਬ ਨਾਲ।
ਅੱਛਾ, ਉਹਨੂੰ ਖਾਇਆ ਕਿਵੇਂ ਜਾਵੇ?
ਉਹਨੂੰ ਖਾਇਆ ਬੈਸਟ ਹੈ ਵੀ ਡਿਪ ਕਰਕੇ ਖਾਇਆ ਜਾਵੇ।
ਭਿਉਂ ਕੇ ਖਾਇਆ।
ਭਿਉਂ ਕੇ ਖਾਇਆ ਜਾਵੇ। ਕਿਉਂਕਿ ਭਿਉਂ ਕੇ ਖਾਣ ਨਾਲ ਕੀ ਕਰਦੀ ਆ ਬਾਡੀ, ਉਹਦੇ ਜਿਹੜੇ ਕੈਂਸਰਸ ਸੈੱਲ ਹੁੰਦੇ ਨੇ ਉਹਦੀ ਆਊਟਰ ਲੇਅਰ 'ਚ ਆ ਜਾਂਦੇ ਨੇ।
ਉਹਦਾ ਕੀ ਫਰਕ ਹੈ ਜੀ?
ਬਾਡੀ ਇਹਦੀ ਪ੍ਰੋਸੈਸਿੰਗ ਕਰਨਾ ਸ਼ੁਰੂ ਕਰ ਦਿੰਦੀ ਹੈ ਵੀ ਹੁਣ ਮੈਨੂੰ ਕਿਸੇ ਨੇ ਡਿਪ ਕਰਤਾ ਪਾਣੀ 'ਚ, ਮੈਂ ਆਪਣੀ ਨੈਕਸਟ ਸਟੇਜ ਹੈ ਜਿਹੜੀ ਜਰਮੀਨੇਸ਼ਨ ਹੈ ਸਟਾਰਟ ਕਰਨਾ ਸ਼ੁਰੂ ਕਰੂੰਗੀ। ਕਿਉਂਕਿ ਜਰਮੀਨੇਸ਼ਨ ਤਦ ਕਰਦੀ ਹੈ ਜੇ ਉਹਦੀ ਆਊਟਰ ਲੇਅਰ ਹੈ ਸਕਿਨ ਦੀ, ਉਹ ਰਪਚਰ ਹੋਊਗੀ। ਰਪਚਰ ਹੋਣ ਲਈ ਉਹਨੇ ਜਿੰਨੇ ਉਹਦੇ ਬਾਡੀ ਦੇ ਵਿੱਚ ਉਹਦੇ ਕੰਪੋਨੈਂਟ ਨੇ, ਉਹਦੇ ਕੋਲ ਫਾਈਟੋਕੈਮੀਕਲਸ ਨੇ, ਉਹ ਸਾਰੇ ਦੇ ਸਾਰੇ ਕੈਂਸਰਸ ਜਿਹੜੇ ਪਾਰਟ ਹੁੰਦੇ ਨੇ ਜਾਂ ਕੈਮੀਕਲ ਪਾਰਟ ਹੈ, ਉਹ ਉਹਦੀ ਸਕਿਨ ਲੇਅਰ 'ਤੇ ਆ ਜਾਂਦੇ ਨੇ। ਅਸੀਂ ਜਦੋਂ ਉਹਨੂੰ ਸਕਿਨ ਲੇਅਰ ਨੂੰ ਰਿਮੂਵ ਕਰਕੇ ਖਾਧਾ ਜਾਂਦਾ, then ਉਹ ਬਹੁਤ ਅੱਛੇ ਰਿਜ਼ਲਟ ਦਿੰਦੀ।
ਇਹਦੇ ਚ ਡਾਕਟਰ ਹਰੀਸ਼, ਇੱਕ ਗੱਲ ਆਮ ਪ੍ਰਚਲਿਤ ਹੈ ਵੀ ਜਿਹੜਾ ਅਖਰੋਟ ਹੈ ਬ੍ਰੇਨ ਵਰਗਾ ਹੈ।
ਬ੍ਰੇਨ ਵਰਗਾ।
ਤੇ ਇਹ ਕੋਈ ਬ੍ਰੇਨ ਤੇ ਵੀ ਇਹਦਾ ਇਫੈਕਟ ਹੁੰਦਾ ਹੈ ਕੋਈ?
ਨਹੀਂ, ਬ੍ਰੇਨ ਵਰਗਾ ਨੇਚਰ ਨੇ ਇਹਨੂੰ ਬਣਾਇਆ ਹੈ ਕਿਉਂਕਿ ਇਸ 'ਚ ਓਮੇਗਾ ਫੈਟੀ ਐਸਿਡ ਹੁੰਦਾ ਹੈ ਜੀ। ਓਮੇਗਾ ਫੈਟੀ ਐਸਿਡ ਉਹ ਫੈਟੀ ਐਸਿਡ ਨੇ ਜਿਹੜੇ ਕਿ ਸਾਡੀ ਬਾਡੀ 'ਚ ਜਦੋਂ ਵੀ ਪ੍ਰੋਸੈਸ ਹੋ ਰਿਹਾ ਹੈ, ਮੈਟਾਬੋਲਿਜ਼ਮ ਹੋ ਰਿਹਾ ਹੈ, ਕੈਮੀਕਲ ਰਿਐਕਸ਼ਨ ਹੋ ਰਹੇ ਨੇ, ਤਾਂ ਫ੍ਰੀ ਰੈਡੀਕਲ ਪ੍ਰੋਡਿਊਸ ਕਰਦੀ ਹੈ ਬਾਡੀ। ਜਦੋਂ ਆਪਾਂ ਘਰਾਂ 'ਚ ਵੀ ਕੋਈ ਨਹੀਂ ਆਪਾਂ ਪ੍ਰੋਸੈਸ ਉਹਦੀ ਸਫਾਈ ਨਹੀਂ ਰੱਖਦੇ ਤਾਂ ਡਸਟ ਆਉਣੀ ਸ਼ੁਰੂ ਹੋ ਜਾਂਦੀ ਹੈ। ਇਸੇ ਤਰ੍ਹਾਂ ਬਾਡੀ ਦਾ ਇੰਟਰਨਲ ਸਿਸਟਮ ਹੈ ਵੀ ਜਦੋਂ ਉਹ ਕੋਈ ਵੀ ਪ੍ਰੋਸੈਸ ਕਰਦੀ ਹੈ, ਡਾਈਜੈਸ਼ਨ ਕਰਦੀ ਹੈ, ਅਬਜ਼ੌਰਪਸ਼ਨ ਕਰਦੀ ਹੈ, ਮੈਟਾਬੋਲਿਜ਼ਮ ਕਰਦੀ ਹੈ, ਤਾਂ ਉਹ ਕੈਮੀਕਲ ਰਿਐਕਸ਼ਨ ਨਾਲ ਬਾਡੀ ਕੋਲੇ ਫ੍ਰੀ ਰੈਡੀਕਲ ਆਉਣੇ ਸ਼ੁਰੂ ਹੋ ਜਾਂਦੇ ਨੇ। ਫ੍ਰੀ ਰੈਡੀਕਲ ਉਹ ਰੈਡੀਕਲ ਹੁੰਦੇ ਨੇ ਜਿਹੜੀ ਕਿ ਬਾਡੀ ਉਹਨੂੰ ਅਸੈਪਟ ਨਹੀਂ ਕਰਦੀ। ਜਦੋਂ ਤੱਕ ਅਸੀਂ ਉਸ 'ਚ ਐਂਟੀਆਕਸੀਡੈਂਟ ਪਾਉਂਦੇ ਆ, ਫਿਰ ਉਹ ਫ੍ਰੀ ਰੈਡੀਕਲਸ ਨੂੰ ਮਾਰਨ ਦੀ ਕਪੈਸਿਟੀ ਰੱਖਦੀ ਹੈ। ਜੇ ਨਹੀਂ ਅਸੀਂ ਐਂਟੀਆਕਸੀਡੈਂਟ ਇਨਟੇਕ ਨਹੀਂ ਕਰਦੇ, ਫਿਰ ਕੀ ਕਰਦੀ ਆ ਬਾਡੀ, ਉਹ ਹੀ ਫ੍ਰੀ ਰੈਡੀਕਲਸ ਦੇ ਅੱਗੇ ਜਾ ਕੇ ਕੀਟੋਨਸ ਬਣਾਉਣੇ ਸ਼ੁਰੂ ਕਰ ਦਿੰਦੀ ਹੈ ਜਾਂ ਤੁਹਾਡੇ ਬਾਡੀ ਦੇ ਡਿਫਰੈਂਟ ਡਿਫਰੈਂਟ ਆਰਗਨਸ 'ਚ ਜਾ ਕੇ ਉਹ ਸਟੋਨ ਬਣਾਉਣਾ ਸ਼ੁਰੂ ਕਰ ਦਿੰਦੀ।
ਇਹਦਾ ਏਜ ਨਾਲ ਵੀ ਕੋਈ ਤਾਲੁਕ ਹੈ ਵੀ ਕਿਸੇ ਏਜ 'ਚ ਕਿੰਨਾ ਖਾਣੇ ਚਾਹੀਦੇ ਨਟਸ ਵਗੈਰਾ?
ਹਾਂਜੀ, ਏਜ ਨਾਲ ਇਹਦਾ ਸਭ ਤੋਂ ਵੱਧ ਰਿਲੇਸ਼ਨ ਇਹ ਹੈ ਵੀ ਜਿਉਂ ਅਸੀਂ 40 ਸਾਲ ਤੋਂ ਵੱਧ ਜੇ ਇੱਕ ਡਿਕੇਡ ਅਸੀਂ ਕ੍ਰਾਸ ਕਰਦੇ ਹਾਂ ਤਾਂ 10% ਸਾਡਾ ਮੈਟਾਬੋਲਿਜ਼ਮ ਸਲੋ ਹੋ ਜਾਂਦਾ ਹੈ ਜੀ। ਦੇਖੋ ਇੱਕ
ਯਾਨੀ ਇੱਕ ਦਹਾਕਾ 10 ਸਾਲ ਤੋਂ ਬਾਅਦ ਅਸੀਂ ਫਰਕ ਪੈਂਦਾ ਬਾਡੀ ਤੇ ਠੀਕ ਹੈ।
ਫਰਕ ਪੈਂਦਾ ਬਾਡੀ ਦਾ, ਕਿਉਂਕਿ ਉਹ ਰਿਪੇਅਰਿੰਗ ਕਰਦੀ ਹੈ। ਰਿਪੇਅਰਿੰਗ 'ਚ ਕੈਟਾਬੋਲਿਜ਼ਮ ਹੈ ਜਿਹੜਾ ਬਾਡੀ ਦੇ ਸੈੱਲ ਡਿਸਟਰਕਸ਼ਨ ਵਧਾਉਣਾ ਸ਼ੁਰੂ ਕਰ ਦਿੰਦੀ ਹੈ, ਨਵੇਂ ਸੈੱਲ ਬਣਾਉਣੇ ਬੰਦ ਕਰ ਦਿੰਦੀ ਹੈ।
ਯਾਨੀ ਬੁਢਾਪੇ ਵੱਲ ਨੂੰ ਵਧਣਾ ਸ਼ੁਰੂ ਹੋ ਜਾਂਦਾ ਬੰਦਾ, ਐਂ ਕਹਿ ਲਈਏ ਆਪਾਂ ਜਿਹੜਾ ਹੈਗਾ।
ਹਾਂ, ਇਸ ਤਰ੍ਹਾਂ ਕਹਿ ਲਈਏ ਵੀ ਉਹਨੇ ਏਜਿੰਗ ਪ੍ਰੋਸੈਸ 'ਚ ਜਾਣਾ।
ਹਾਂ, ਤੇ ਏਜਿੰਗ ਤੇ ਆਪਾਂ ਕਦੇ ਫਿਰ ਗੱਲ, ਉਹ ਤਾਂ ਤੁਸੀਂ, ਮੈਂ ਤੁਹਾਨੂੰ ਪੁੱਛੂੰ ਵੀ ਬੰਦਾ ਏਜ ਨੂੰ ਕਿਵੇਂ ਸਲੋ ਕਰ ਸਕਦਾ ਹੈ, ਉਹਦੀ ਬਾਡੀ ਤੇ ਵੀ ਨਾ ਅਸਰ ਹੋਵੇ।
ਹਾਂਜੀ, ਸਲੋ ਕਰ ਸਕਦਾ।
ਹੁਣ ਤੁਸੀਂ ਮਿਨਰਲ ਦੀ ਇਸ ਵੀਡੀਓ 'ਚ ਗੱਲ ਪਿਆਰੇ ਦਰਸ਼ਕੋ ਸੁਣੀ। ਜਿਹੜੀ ਗੱਲ ਮੈਂ ਅੱਗੇ ਕਰਨੀ ਹੈ, ਮੈਂ ਉਹ ਵਿਟਾਮਿਨ ਦੀ ਕਰਨੀ ਹੈ, ਕਿਉਂਕਿ ਵਿਟਾਮਿਨਸ ਬਾਰੇ ਵੀ ਮੈਨੂੰ ਕੋਈ ਜ਼ਿਆਦਾ ਨਹੀਂ ਪਤਾ। ਜਿਵੇਂ ਹੁਣ ਮੈਨੂੰ ਇਹਦੇ ਬਾਰੇ ਨਹੀਂ ਪਤਾ ਸੀ, ਮੈਨੂੰ ਇਹ ਨਹੀਂ ਪਤਾ ਦੋਨੇ ਨਾਮ 'ਚ ਕੀ ਫਰਕ ਹੁੰਦਾ।
ਹਾਂਜੀ ਹਾਂਜੀ
ਮੈਨੂੰ ਹੁਣ ਪਤਾ ਲੱਗਿਆ ਵੀ ਰੌਕ ਸਾਲਟ ਵੀ ਦੂਜਾ ਵੀ ਖਾਣਾ ਚਾਹੀਦਾ।
ਹਾਂਜੀ
ਅਸੀਂ ਤਾਂ ਇਸ ਕਰਕੇ ਘੱਟ ਕਹੀ ਜਾਂਦੇ ਵੀ ਇਹਦੇ ਨਾਲ BP ਵੱਧ ਜਾਂਦਾ। ਇਸ ਤਰ੍ਹਾਂ ਹੀ ਥਾਇਰਾਇਡ ਦੀ ਗੱਲ ਹੈ।
ਹਾਂਜੀ।
ਕਾਫੀ ਗੱਲਾਂ ਡਾਕਟਰ ਹਰੀਸ਼ ਤੁਸੀਂ ਇਸ ਅੱਜ ਦੀ ਵੀਡੀਓ 'ਚ ਕਲੀਅਰ ਕੀਤੀਆਂ। ਜਿਵੇਂ ਕਿ ਤੁਸੀਂ ਦੱਸਿਆ ਧਰਤੀ ਹੇਠਲੇ ਜਿਹੜੇ ਸਬਜ਼ੀਆਂ ਨੇ ਉਹ ਸਾਨੂੰ ਜਿੰਕ ਦਿੰਦੀਆਂ ਨੇ, ਯਾਨੀ ਹਰ ਇੱਕ ਚੀਜ਼ ਦੀ ਬਾਡੀ ਨੂੰ ਲੋੜ ਹੈ ਸਾਡੇ 'ਚ।
ਸਬਜ਼ੀ, ਹਾਂਜੀ, ਜ਼ਿੰਕ ਦਿੰਦੇ ਨੇ। ਹਾਂਜੀ, ਬਾਡੀ ਨੂੰ ਲੋੜ।
ਸਭ ਤੋਂ ਵਧੀਆ ਜਿਹੜਾ ਇਹਨਾਂ ਨੇ ਦੱਸਿਆ, ਹੁਣ ਤੱਕ ਮੈਨੂੰ ਨਹੀਂ ਪਤਾ ਸੀ ਕਿ ਵੀ ਜਿੰਨੀ ਤੁਹਾਡੇ ਮੁੱਠੀ 'ਚ ਆਉਂਦਾ ਓਨੇ ਬਦਾਮ, ਓਨੇ ਤੁਸੀਂ ਅਖਰੋਟ। ਇਹ ਤਾਂ ਬਹੁਤ ਵਧੀਆ ਗੱਲ ਹੈ। ਲੋੜ ਹੀ ਹਰ ਇੱਕ ਦੀ ਆਪਦੀ ਆਪਦੀ ਬਾਡੀ ਦੇ ਹਿਸਾਬ ਨਾਲ, ਉਹਦੇ ਸਰੀਰ ਦੇ ਹਿਸਾਬ ਨਾਲ ਉਹਦੀ ਹਥੇਲੀ ਹੁੰਦੀ ਹੈ, ਓਨੇ ਆ ਜਾਂਦੇ ਨੇ।
ਹਾਂਜੀ, ਹੁਣ
ਸੋ ਕਾਫੀ ਪਤੇ ਦੀਆਂ ਗੱਲਾਂ ਤੁਸੀਂ ਸਾਨੂੰ ਦੱਸੀਆਂ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਔਰ ਪਿਆਰੇ ਦਰਸ਼ਕੋ, ਤੁਹਾਨੂੰ ਕੀ ਲੱਗਿਆ, ਕਿਵੇਂ ਲੱਗਿਆ ਇਹ ਪ੍ਰੋਗਰਾਮ, ਤੁਸੀਂ ਸਾਨੂੰ ਕਮੈਂਟ ਬਾਕਸ 'ਚ ਆਪਣਾ ਕਮੈਂਟ, ਆਪਦਾ ਸਵਾਲ ਲਿਖ ਕੇ ਜ਼ਰੂਰ ਦੱਸਿਓ।
thank you.
ਤੁਹਾਡਾ ਬਹੁਤ ਬਹੁਤ ਸ਼ੁਕਰੀਆ।